ਯਾਲਾ ਦੇ ਅਨਾਰदाना ਚੌਕ ਦੇ ਨਜ਼ਦੀਕ 32 ਨੰਬਰ ਸਕੂਲ ਦੇ ਬਾਹਰ ਬਿਜਲੀ ਦਾ ਖੰਭਾ ਖਸਤਾ ਹਾਲਤ ਹੋਣ ਕਰਕੇ ਇਲਾਕਾ ਨਿਵਾਸੀਆਂ ਵਿੱਚ ਰੋਸ ਜਤਾਇਆ ਜਾ ਰਿਹਾ ਹੈ ਦੱਸਦੇ ਹਾਂ ਕਿ 32 ਨੰਬਰ ਸਕੂਲ ਦੇ ਸਾਹਮਣੇ ਹੀ ਬਿਜਲੀ ਬੋਰਡ ਦਾ ਦਫ਼ਤਰ ਹੈ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਖੰਭਾ ਖਸਤਾ ਹਾਲਤ ਦੇ ਵਿੱਚ ਹੈ ਫਿਰ ਵੀ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਇਸ ਇਸ ਖਸਤਾ ਹਾਲਤ ਖੰਬੇ ਦੇ ਨਾਲ ਸਕੂਲੀ ਬੱਚਿਆਂ ਨਾਲ ਵੀ ਕੋਈ ਖਤਰਨਾਕ ਹਾਦਸਾ ਵਾਪਰ ਸਕਦਾ ਹੈ ਇਸ ਸਮੇਂ মিডিਆ ਦੇ ਨਾਲ ਗੱਲਬਾਤ ਕਰਦੇ ਹੋਏ ਇਲਾਕਾ ਨਿਵਾਸੀਆਂ ਨੇ ਕੀ ਕੁਝ ਕਿਹਾ ਤੁਸੀਂ ਵੀ ਦੇਖੋ ਤੇ ਸੁਣੋ ਮੇਰਾ ਨਾਮ ਵਿਕੀਗਨੋਜੀ ਹੈ ਦੇਖੀਏ ਜੀ ਮਲੇਲੇ ਕਿਉਂ ਇਕੱਠੇ ਹੋਏ ਤੁਸੀਂ ਕੀ ਕਰ ਸਰ ਇਹ ਜਿਹੜਾ ਖੰਬਾ ਹੈ ਨਾ ਕਟੋੜ ਵੀਕ ਸਾਲ ਹੋ ਗਿਆ ਉਹਨੂੰ ਗਲੇ ਨੂੰ ਤੇ ਮੈਂ ਘਟੋਟ ਵੀ ਕੱਲ ਵੀ ਜੇ ਸਭ ਕੁਲ ਜਾ ਕੇ ਆਇਆ ਮੈਂ ਪਿੱਛੇ ਵੀ ਜਾ ਜਾ ਕੇ ਆਇਆ ਉਹਨਾਂ ਦੇ ਕੰਮ ਦੇ ਵਿੱਚ ਜੂ ਨਹੀਂ ਰਿੰਗਦੀ ਉਹ ਕਹਿ ਨਹੀਂ ਸਾਡਾ ਟੈਂਡਰ ਪਾਸ ਹੋਇਆ ਪਿਆ ਟੈਂਡਰ ਪਤਾ ਨਹੀਂ ਕਦ ਪਾਸ ਹੋਏਗਾ ਜਦ ਇਧਰ ਕਿਸੇ ਦੀ ਜਾਣ ਜਾਏਗੀ ਤਦ ਤੱਕ ਲੱਗਦਾ ਕਿਉਂਕਿ 32 KB ਦੀ ਉਪਤਾਰਾ ਜਾ ਰਹੀ ਹੈ ਜਿਹੜੀ 3 ਫੇਜ਼ ਦਾ ਰਸਾ ਵੀ ਜਾ ਰਿਹਾ ਹੈ ਕਦ ਮਰਜ਼ੀ ਗਿਰ ਸਕਦਾ ਹੈ ਤੇ ਕੱਲ ਪ੍ਰਸ਼ਾਸਨ ਅਧਿਕਾਰ ਨੂੰ ਕੋਸੇ ਮੁਲ ਕੇ ਆਇਆ ਮੈਂ ਕੱਲ ਵੀ ਜਾ ਕੇ ਆਇਆ ਉਹ ਕਦੇ ਟੈਂਡਰ ਪਾਸ ਹੋ ਜਾਏਗਾ ਤਾਂ ਅਸੀਂ ਕਰ ਦਾਂਗੇ ਇੱਥੇ ਬੱਚਿਆਂ ਦਾ ਸਕੂਲ ਹੈ ਕੇ ਨਾਲ ਜੂਰੇ ਇੱਥੇ ਇਹ ਚਲਦੀ ਰੋਡ ਹੈ ਜੀ ਕਦ ਮਰਜੀ ਹਾਦਸਾ ਹੋ ਸਕਦਾ ਹੁਣੇ ਪਿੱਛੇ ਇੱਕ ਪੱਤਰਕਾਰ ਦੀ ਅਰੇ ਸਮਝ ਦੱਸਤੋਈ ਇਹ ਖੰਭਾ ਗਿਰ ਗਿਆ ਸੀ ਰਾਤ ਨੂੰ ਨੇੜੇ ਤੂਫਾਨ ਦੇ ਵਿੱਚ ਮੈਂ ਇਹ ਵੀ ਕਦੀ ਗਿਰ ਸਕਦਾ ਤਾਂ ਕਿ ਮੈਂ ਰੋਜ਼ ਜਾ ਕੇ ਇਹਨਾਂ ਨੂੰ ਕਹਿੰਨੀ ਰਹੇ ਕੱਲ ਮੈਂ ਫੋਨ ਵੀ ਕਰ ਜਾਈ ਹਾਂ ਸਾਹਿਬ ਹਿਸਾਬੇ ਦੀ ਉਡੀਕ ਕਰ ਰਹੇ ਹਾਂ ਹਾਂਜੀ ਜੈ ਸਿੰਘ ਸਾਹਿਬ ਕਰ ਰਹੇ ਇਹਦੇ ਇਹਦੇ ਪ੍ਰਸ਼ਾਸਨ ਜੈ ਸਿੰਘ ਸਾਹਿਬ ਹੀ ਹੋਣਗੇ ਜੈ ਦਾ ਨਾਮ ਮੈਨੂੰ ਪਤਾ ਉਹਦਾ ਮੋਬਾਈਲ ਨੰਬਰ ਪਤਾ ਹੈ ਖੰਭਾ ਲੱਗਿਆ ਪਿਆ ਗਿਰਨ ਦੇ ਹਾਲਾਤ ਸਿਆ ਜਦੋਂ ਮਰਜ਼ੀ ਗਿਰ ਸਕਦਾ ਕਿਨੂੰ ਵੇਖਦੇ ਹੋ ਕਿਹੜੀ ਕਲੋਨੀ ਹੈ ਇਹ ਜੀ 32 ਨੰਬਰ ਸਕੂਲ ਹੈ ਇਹ ਦਰਜ਼ੀਆਂ ਵਾਲੀ ਗਲੀ ਜੋੜੀਆਂ ਬੱਠੀਆਂ ਇਹ ਖੰਭਾ ਕਾਫੀ ਲੰਬੇ ਸਮੇਂ ਤੋਂ ਨਿਚੋ ਦੀ ਗਲ ਗਿਆ ਹੋਇਆ ਹੈ ਤਾਂ ਇਸ ਖੰਭੇ ਦੀ ਗੱਲ ਇਹ ਹੈ ਕਈ ਦਫਾ ਜਿਹੜਾ ਅਨਾਰदाना ਚੌਕ ਬਿਜਲੀ ਬੋਰਡ ਹੈ ਇਹਦੇ ਵਿੱਚ ਜਾ ਕੇ ਵਿਕੀ ਜੀ ਕਈ ਦਫਾ ਕਹਿ ਕੇ ਆਏ ਤੇ ਮਹੱਲੇ ਵਾਲੇ ਸਾਰੇ ਹੀ ਇਸ ਦੇ ਬਾਰੇ ਜਾਣੂ ਹੈ ਤੇ ਇੱਥੇ ਇਹ ਖੰਭਾ ਕਿਸੇ ਵੀ ਵਕਤ गिर ਸਕਦਾ ਹੈ ਭਾਰੇ ਵੱਡਾ ਨੁਕਸਾਨ ਹੋ ਸਕਦਾ ਹੈ ਜਾਨਵਾਂ ਜਾਨ ਜਾ ਸਕਦੀ ਹੈ ਕਿਉਂਕਿ ਉੱਪਰ ਜਿਹੜੀ ਤਾਰਾਂ ਜਾ ਰਹੀਆਂ ਪੂਰੀ ਠੀਕ ਹੈ ਨਾ ਨਾਲ ਬੱਚਿਆਂ ਦਾ ਸਕੂਲ ਆ 32 ਨੰਬਰ ਸਕੂਲ ਤੇ ਇਸ ਕਰਕੇ ਇਸ ਤੇ ਬਿਜਲੀ ਬੋਰਡ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਤੇ ਕੱਲ ਨੂੰ ਅਗਰ ਕੋਈ ਨੁਕਸਾਨ ਹੋਏਗਾ ਜਾਂ ਕਿਸੇ ਦੀ ਜਾਨ ਜਾ ਸਕਦੀ ਹੈ ਤਾਂ ਬਿਜਲੀ ਬੋਰਡ ਪ੍ਰਸ਼ਾਸਨ ਜਾਗੇ ਜਾਗੇਗਾ ਤੇ ਇਸ ਕਰਕੇ ਸਾਡੀ ਬੇਨਤੀ ਹੈ ਬਿਜਲੀ ਬੋਰਡ ਨੂੰ ਔਰ ਪ੍ਰਸ਼ਾਸਨ ਨੂੰ ਤਾਂ ਇਹਦੇ ਵੱਲ ਧਿਆਨ ਦੇ ਕੇ ਖੰਭਾ ਜਲ ਤੋਂ ਜਲ ਜਿਹੜਾ ਹੈ ਬਦਲਿਆ ਜਾਵੇ ਇਸ ਕਰਕੇ ਅਸੀਂ ਇਹੀ ਕਹਿਣਾ ਚਾਹਾਂਗੇ ਤੁਹਾਡਾ ਮੇਰਾ ਪਰਸ਼ਾਂਤ ਜੀ ਬਰਮਾ ਜੋੜੀਆਂ ਪੱਠੀਆਂ ਤੋਂ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਆ ਸਰ ਆਹੀ ਕੀ ਇਹਨੂੰ ਜਲਦੀ ਤੋਂ ਜਲਦੀ ਜਿੰਨੀ ਜਲਦੀ ਵੀ ਹੋਵੇ ਆ ਨਵਾਂ ਲੱਗਣਾ ਚਾਹੀਦਾ ਇਹ ਉਰੇ ਕਿੰਨੇ ਟਾਈਮ ਤੋਂ ਆ ਜੀ ਇਹ ਹੋ ਗਏ ਸਰ 5-7 ਸਾਲ ਤੋਂ ਦੇਖ ਹੀ ਰਹੇ ਹਾਂ ਇਹਨੂੰ ਇਵੇਂ ਹੀ ਦੇਖ ਰਹੇ ਹਾਂ ਗਲਿਆ ਹੋਇਆ ਇਹ ਬਹੁਤ ਜ਼ਿਆਦਾ ਨੀਚੇ ਤੋਂ ਇਹ ਕਿਸੇ ਵੀ ਵਕਤ ਡਿੱਗ ਸਕਦਾ ਹੈ ਇਹ ਕੋਈ ਸ਼ਿਕਾਇਤ ਕੀਤੀ ਹੈ ਸ਼ਿਕਾਇਤ ਬਾਝੀ ਹੀ ਸਾਹਮਣੇ ਅਸੀਂ ਸਾਰੇ ਇਕੱਠੇ ਹੋ ਕੇ ਗਏ ਹਾਂ ਜੀ ਕਿੰਨੀ ਵਾਰੀ ਪਰ ਹਲੇ ਤੱਕ ਕੋਈ ਵੀ ਫੈਸਲਾ ਉਹਨਾਂ ਨੇ ਲੈਂਤਾ ਨਹੀਂ ਹੈਗਾ ਹਲਕਾ ਕੋਈ ਹਾਸੇ ਵੀ ਢੀਕ ਕਰ ਰਹੇ ਨੇ ਜੀ ਦੇਖੋ ਜੀ ਹੁਣ ਕੁਝ ਕਦੇ ਵੀ ਕੁਝ ਵੀ ਹੋ ਸਕਦਾ ਜੀ ਉਰੇ ਕਿੰਨੀ ਵਾਰ ਕੰਪਲੇਨਟ ਕਰ ਦਿੱਤੀ ਗਈ ਹੈ ਪਰ ਕੋਈ ਆਇਆ ਨਹੀਂ ਹ